ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਦੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਤੇ ਕੱਟੀ ਬੂਰੀ ਵਿਖਾਉਣ ਲੱਗੇ ਆ। ਕੱਟੀ ਮੈਂ ਇਸ ਕਰਕੇ ਜ਼ਿਕਰ ਕਰਤਾ ਕਿ ਹਜੇ ਛੋਟੀ ਉਮਰ ਦੇ ਵਿੱਚ ਸੂਈ, ਦੋ ਦੰਦ ਝੋਟੀ, ਤੇ ਮਗਰ ਵੀ ਕੱਟੀ ਉਹ ਬੈਠੀ ਥੱਲੇ। ਕਿੰਨਾ ਦੁੱਧ ਬਾਅਦ ਆ, ਕੀ ਲੇਖਾ ਜੋਖਾ, ਸਾਰੀ ਗੱਲਬਾਤ ਆਪਾਂ ਮਾਲਕਾਂ ਨਾਲ ਕਰ ਲਾਂਗੇ। ਕੱਦ ਕਾਠ ਤੁਰਦੀ ਤੋਂ ਅੰਦਾਜ਼ਾ ਲਾ ਲਿਓ ਤੇ ਲੇਵਾ ਭਾਂਡਾ ਚੈੱਕ ਕਰ ਲਓ ਬਿਲਕੁਲ। ਚੋਣ ਟਾਈਮ ਆ, ਇਹ ਵੀ ਨੋਟ ਕਰ ਲਿਓ, ਤਾਂ ਹੀ ਭਰੀ ਖੜੀ ਆ। ਤੇ ਇੱਕ ਅੱਗੇ ਆਹ ਝੋਟੀ ਆ ਗਈ ਸੱਜਣੋ, ਦੂਜਾ ਸੂਆ ਸੂਈ। ਇਹ ਥੋੜੀ ਜੀ ਨਾ ਕੈਮਰੇ ਤੋਂ ਡਰਦੀ ਆ, ਤੇ ਬਾਕੀ ਆਪਾਂ ਮਾਲਕ ਤੋਂ ਇਹਨੂੰ ਨੇੜੇ ਨੂੜੇ ਕਰਕੇ ਤੁਹਾਨੂੰ ਵਿਖਾਵਾਂਗੇ।
ਹਾਏ।
ਤੇ ਉਵੇਂ ਇਹਨੂੰ ਕੋਈ ਚੱਕਰ ਨਹੀਂ, ਤੇ ਮੈਂ ਮੇਰੇ ਤੋਂ ਪਤਾ ਨਹੀਂ ਕਿਉਂ ਡਰਦੀ ਆ, ਕੀ ਆ। ਤੇ ਇਧਰੋਂ ਆਪਾਂ ਸ਼ੁਰੂ ਕਰ ਲੈਨੇ ਆ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਜੀ, ਚੜ੍ਹਦੀ ਕਲਾ ਜੀ।
ਤੇ ਫਿਰ ਮੇਰੇ ਵੀਰ ਨੇ ਪੱਗ ਬੰਨ੍ਹਣੀ ਸ਼ੁਰੂ ਕਰਤੀ ਹੈ ਨਾ।
ਬੰਨ ਲਈ ਕਰੀਏ ਮੈਂ ਕਿਹਾ।
ਨਹੀਂ, ਸਿਆਣੀ ਗੱਲ ਆ, ਸ਼ੁਕਰ ਆ ਪ੍ਰਮਾਤਮਾ ਦਾ, ਵਧਾਈ ਵੀ ਇਸ ਗੱਲ ਦੀ।
ਹੂੰ। ਹਾਂਜੀ ਹਾਂਜੀ ਹਾਂਜੀ।
ਤੇ ਆਪਣਾ ਨਾਂ ਤੇ ਐਡਰੈਸ?
ਨਾਮ ਮੇਰਾ ਲਵਪ੍ਰੀਤ ਆ ਜੀ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ, ਤੇ ਨੰਬਰ ਛਿਹੱਤਰ ਅੱਠ ਉੱਨੀ ਬੱਤੀ ਜ਼ੀਰੋ ਦਸ।
ਹਾਂਜੀ, ਛਿਹੱਤਰ ਅੱਠ ਉੱਨੀ ਤੇ ਬੱਤੀ ਜ਼ੀਰੋ ਦਸ ਹਨਾ, ਇਹਦੇ ਤੇ ਕਰੇ ਸੰਪਰਕ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਚੱਲ ਝੋਟੀ ਤੋਂ ਸ਼ੁਰੂ ਕਰਦੇ ਆਂ, ਹੋਰ ਟਾਈਮ ਨਾ ਖਰਾਬ ਕਰੀਏ। ਬੂਰੀ ਝੋਟੀ ਆਪਣੀ ਸੂਆ ਕਿਹੜਾ?
ਇਹ ਪਹਿਲਾ ਸੂਆ ਸੂਈ ਆ ਜੀ, ਮੂੰਹੋਂ ਵੀ ਦੋ ਦੰਦ ਹੀ ਆ ਜੀ।
ਪਲੂਣ ਸੂਈ ਆ ਤੇ ਮੂੰਹੋਂ ਦੋ ਦੰਦ ਹਨਾ, ਜਿਵੇਂ ਮੈਂ ਦੱਸਤਾ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਟਾਈਮ ਦੀ ਸੂਈ ਤੇ ਕਿੰਨੇ ਦੁੱਧ ਤੇ ਆ?
ਇਹਨੂੰ ਵੀਹ ਬਾਈ ਦਿਨ ਹੋ ਗਏ ਸੂਈ ਨੂੰ ਜੀ, ਮਹੀਨੇ ਦੇ ਵਿੱਚ, ਮਹੀਨੇ ਤੋਂ ਅੰਦਰ ਬਾਹਰ ਹੀ ਆ ਜੀ।
ਠੀਕ ਆ, ਮਹੀਨੇ ਦੇ ਵਿੱਚ ਵਿੱਚ ਦੀ ਲਾ ਲੇ ਅਗਲਾ। ਠੀਕ ਆ, ਤੇ ਮਗਰ ਵੀ ਕੱਟੀ, ਓਕੇ ਰਿਪੋਰਟ।
ਹਾਂਜੀ। ਮਗਰ ਵੀ ਕੱਟੀ ਆ ਜੀ। ਤੇ ਦੁੱਧ ਇਹਨੂੰ ਥੱਲੇ ਹੁਣ ਬਾਰਾਂ ਤੋਂ ਬਾਰਾਂ ਬਾਰਾਂ ਹੈਗਾ ਜਿਹੜਾ ਜੀ, ਚੋ ਲੈਣਾ ਕਿਲੋਆਂ ਚ ਹੋਊ।
ਠੀਕ ਆ, ਠੀਕ ਆ, ਠੀਕ ਆ,
ਨਾਲੇ ਤੜਕੇ ਵੀ ਮੰਨ ਕੇ ਚਲੋ ਤਾਂ ਆਪਣਾ ਕੀ ਉਹਨੇ ਪਹਿਲਾਂ ਵੀਡੀਓ ਤੇ ਨਹੀਂ ਬਣਾਉਣੀ ਸੀ ਜੇ, ਤੜਕੇ ਆਪਣੀ ਸੱਤ ਵਜੇ ਦੀ ਚਵਾਈ ਆ।
ਹਾਂ ਠੀਕ ਆ।
ਕੋਈ ਬੰਦਾ ਦੋ ਡੰਗ ਚੋਗੇ ਲੈ ਜੇ, ਤਿੰਨ ਡੰਗ ਚੋਲੇ ਆਪਣੇ ਘਰੇ।
ਯਾਰ ਗਿਆਰਾਂ ਕਿਲੋ ਦਾ ਕੰਡਾ ਆਪਦਾ ਲਈ ਜਾਵੇ।
ਗਿਆਰਾਂ ਤੋਂ ਬਾਹਰ ਬਾਰਾਂ ਹੀ ਹੋਊਗਾ ਕੰਡੇ ਦਾ ਲਈ, ਤੇਰਾਂ ਲੀਟਰਾਂ ਦੇ ਤੇਰਾਂ ਹੀ ਹੋਊਗਾ।
ਠੀਕ ਆ, ਓਕੇ। ਤੇ ਚੋਣ ਸੌ ਦੀ ਸੌ।
ਹਾਂਜੀ। ਚੋਣ ਸੌ ਦੀ ਸੌ, ਐਡੀ ਪੋਲੀ ਹੋ ਹੀ ਨਹੀਂ ਸਕਦੀ ਕੋਈ ਮੱਝ।
ਠੀਕ ਆ, ਜਿੱਡੀ ਇਹਦੀ ਚਵਾਈ ਲੱਗੀ ਆ।
ਐਡਾ ਸੋਹਣਾ, ਕੋਈ ਭੂ ਮਾੜੀ ਜਿਹੀ ਵੀ ਧਾਰ ਨਹੀਂ ਪਾੜਦੀ।
ਤੇ ਕੱਦ ਮਾੜਾ ਜਿਹਾ ਕੋਲੇ ਖੜ ਕੇ ਵਿਖਾ ਦੇ ਆਪਣੇ ਭੈਣਾਂ ਭਰਾਵਾਂ ਨੂੰ ਹਨਾ।
ਕੱਦ ਬਹੁਤ ਆਈ ਝੋਟੀ ਦਾ, ਵੇਖੋ ਜੀ,
ਵੇਖੋ ਸੱਜਣੋ, ਪੂਰਾ ਵੱਡਾ ਕੱਦ ਆ ਵੀਰ ਦਾ, ਤੇ ਕੱਦ ਕਾਠ ਦਾ ਗੈਸ ਤੁਸੀਂ ਲਾ ਲਿਓ, ਤੇ ਲੇਵੇ ਭਾਂਡੇ ਦਾ ਵੀ ਗੈਸ ਲਾ ਲਓ। ਮਗਰ ਕੱਟੀ ਤੋ।
ਸੀਲ ਠੰਡੀ ਬਹੁਤ ਆਈ ਨਾਲੇ।
ਠੀਕ ਆ, ਹਾਂ ਸੁਭਾਅ ਵਾਲਾ ਨਰਮਾ ਹਨਾ।
ਹਾਂਜੀ ਹਾਂਜੀ।
ਤੋਰ ਕਰਾਈਏ ਚੈੱਕ।
ਕਰਾ ਦਿੰਦੇ
ਸੱਜਣੋ, ਤੋਰ ਚੈੱਕ ਕਰਿਓ ਤੇ ਇਹ ਵੀ ਨੋਟ ਕਰ ਲਿਓ ਵੀ ਗਾਂਹ ਨੂੰ ਪ੍ਰਮਾਤਮਾ ਕਿਰਪਾ ਕਰੇ ਤੇ ਆਪਾਂ ਨੂੰ ਲਾਹੇਵੰਦ ਰਹੂਗੀ ਝੋਟੀ, ਕਿਉਂਕਿ ਨਵਾਂ ਹਾਣ ਆ।
ਅਰੇ
ਚੱਲ ਪੁੱਤ ਚੱਲ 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 ਚੱਲ, ਧਲਿਆਰਾ ਨਹੀਂ ਨਾ ਪਾਇਆ, ਸੰਗਲ 'ਚ ਰਹੀ ਹੈ ਤੇਰੀ ਝੋਟੀ।
ਵਾਹ, ਥੋੜਾ ਜਿਹਾ ਸੰਗਲ ਪਾ ਕੇ ਤੋੜ ਦਿੰਦੇ।
ਹਾਂ ਬਸ ਪੁੱਤ ਬਸ। ਇਹ ਜਦੋਂ
ਇਹ ਤਾਂ ਘਰੋਂ ਲਈ ਆਪਾਂ ਹੀ, ਘਰ ਦੇ ਝੋਟੀ ਆਪਾਂ ਨੂੰ ਤੇ ਮਜਬੂਰੀ ਕਰਕੇ ਉਹਨਾਂ ਨੂੰ ਵੇਚਣੀ ਪੈ ਗਈ ਥੋੜੀ ਜੀ।
ਹਾਂ ਇਹ ਇਹ ਹੁੰਦਾ ਹੀ ਆ, ਜਿਹੜਾ ਪਸ਼ੂ ਸੰਗਲ 'ਚ ਰਿਹਾ ਨਾ ਤੇ ਜਦੋਂ ਧਲਿਆਰਾ ਪਾ ਦਈਏ ਤੇ ਉਦੋਂ ਫਿਰ ਥੋੜਾ ਜਿਹਾ ਸੱਜਣੋ ਪਸ਼ੂ ਤੁਰਨ ਤਰਨ ਤੋਂ ਨਾ ਅਤਕਲ ਜੀ ਮੰਨਦਾ, ਫਿਰ ਜਾਂ ਦੋ ਤਿੰਨ ਦਿਨ ਧਲਿਆਰਾ ਪਾਇਆ ਰਵੇ। ਆਹ ਵੇਖੋ ਤੁਰ ਪਈ ਕਿ ਨਾ, ਇਹ ਚੀਜ਼ਾਂ ਆ ਜਾਂਦੀਆਂ ਤੇ ਆਪਾਂ ਨੂੰ ਐ ਹੁੰਦਾ ਵੀ ਯਾਰ ਧਲਿਆਰੇ ਨਾਲ ਸੋਹਣੀ ਲੱਗੂਗੀ ਜਾਂ ਵਧੀਆ ਜੱਚ ਜਾਂਦਾ ਪਸ਼ੂ ਤੇ, ਪਰ ਕਈ ਪਸ਼ੂ ਸੰਗਲ 'ਚ ਗਿੱਝੇ ਹੁੰਦੇ ਆ। ਹੀਰਾ ਝੋਟੀ ਰਹੂਗੀ, ਅੱਖਾਂ ਵੀ ਐਨ ਕਾਲੀਆਂ ਤੇ ਚੰਗੀ ਸ਼ਾਨਦਾਰ ਬੂਰੀ ਝੋਟੀ ਮੁੱਦਕੀ ਨਗਰ ਦੇ ਵਿੱਚ ਲਵਪ੍ਰੀਤ ਦੇ ਘਰੇ। ਵੇਖੋ ਗੰਦੇ ਭਾਊ ਨੂੰ ਤੁਸੀਂ ਜਾਣਦੇ ਆ ਸਾਰੇ ਹੀ। ਵੇਖੋ ਇੱਥੋਂ ਕੱਦ ਕਾਠ ਹੁਣ ਬੰਨੀ ਜਾਂਦਾ ਵੀਰ, ਤੇ ਪੂਰੇ ਵੱਡੇ ਕੱਦ ਕਾਠ ਦੀ ਮੰਨ ਕੇ ਆਇਓ, ਛੋਟੀ ਨਾ ਮੰਨ ਕੇ ਆਇਓ।
ਪੂਰੀ ਵੱਡੀ ਝੋਟੀ ਆ ਜੀ,
ਤੇ ਹੁਣ ਆਪਾਂ ਦੇਵਾਂਗੇ ਕਿੰਨੇ ਦੀ ਐਂ ਦੱਸ?
ਮੁੱਲ ਜਿੰਨਾ ਮਰਜ਼ੀ ਕਰਾ ਲਓ ਜੀ। ਇਹੋ ਝੋਟੀ ਦਾ ਡੇਢ ਡੇਢ ਲੱਖ ਵੀ ਮੰਗੀ ਜਾਂਦੇ ਜੀ, ਕਿਉਂਕਿ ਚੰਗੀ ਝੋਟੀ ਆ।
ਮੰਗੀ ਜਾਂਦੇ ਘਰਾਂ 'ਚ ਬੜਾ ਮੁੱਲ ਆ।
ਅਕਸਰ ਆਪਾਂ ਇੱਕ ਸਾਰਾ ਜਮਾ ਤਿਆਰ ਆ, ਦੋ ਦਿਨ ਰਹਿ ਗਈ ਨਾ, ਦੁੱਧ ਪੰਦਰਾਂ ਕਿਲੋ ਕਰਿਆ ਆਉਣਾ ਝੋਟੀ ਨੇ।
ਦੁੱਧ ਤੇ ਆਈ ਕੀਤੀ ਆ, ਜਾਂਦੀ ਨੇ ਦੁੱਧ ਪਾਉਣਾ ਭਾਂਡੇ 'ਚ। ਠੀਕ ਆ, ਆਹੋ ਆਮ ਸੰਭਾਈ ਤੇ ਇੰਨਾ ਦੁੱਧ ਤੋਂ ਆਈ ਆ।
ਤੇ ਮੈਂ ਨਾ ਜਦੋਂ ਤੂੰ ਘਰੇ ਜਾ ਕੇ ਵੇਖਣੀ ਨਾ, ਤੂੜੀ ਐਡੀ ਮੋਟੀ ਬਣਾਈ ਨਾ ਉਹਨਾਂ ਨੇ ਘਰੇ ਮਸ਼ੀਨ ਵਾਲੇ, ਉਹ ਸਭ ਗਾਲਾਂ ਕੱਢਦਾ ਮੈਂ ਮਸ਼ੀਨ ਵਾਲਿਆਂ ਨੂੰ ਵੀ।
ਹਾਂ ਆਹੋ ਸਰੀਰ ਵੀ ਦੱਸਦਾ ਝੋਟੀ ਦਾ, ਜਾਤ ਕਰਕੇ ਦੁੱਧ ਕੱਢੀ ਜਾਂਦੀ ਆ।
ਹਾਂਜੀ, ਪੂਰੀ ਜਾਤ ਵਾਲੀ ਹੈ ਜੀ।
ਤੇ ਕਿੰਨੇ ਦੀ ਦੇ ਦਈਏ?
ਮੁੱਲ ਜੋ ਮਰਜ਼ੀ ਕਰਾ ਲਓ, ਭਲਾ ਇੱਕ ਵੀਹ ਪੱਚੀ ਕਰਾ ਲਓ, ਇੱਕ ਪੰਦਰਾਂ ਹੀ ਦੇ ਦਾਂਗੇ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਦੇ ਦਿਆਂਗੇ।
ਪੰਦਰਾਂ ਹਜ਼ਾਰ ਦੀ। ਹਾਂਜੀ, ਕਰ ਦਾਂਗੇ, ਕਰ ਦਾਂਗੇ, ਮਾਨਤਾ ਨਹੀਂ।
ਚੱਲ ਜਿਹੜਾ ਫੋਨ ਲਾਊਗਾ ਕਿਰਾਇਆ ਭਾੜਾ ਮਾੜਾ ਮੋਟ ਹਨਾ। ਠੀਕ ਆ, ਇੱਕ
ਅਕਸਰ ਐਡੀ ਝੋਟੀ ਆਪਾਂ ਨੂੰ ਪਤਾ ਇੱਕ ਤੀਹ ਪੈਂਤੀ ਘੱਟ ਕੋਈ ਨਹੀਂ ਦਿੰਦਾ ਜੀ।
ਨਹੀਂ ਦਿੰਦਾ ਸੱਜਣੋ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ, ਉਹਦੇ ਚੋਂ ਛੋੜ ਛੱਪਾ ਪਿਆਰ ਮੁਹੱਬਤ ਤੁਸੀਂ ਜਿੰਨਾ ਕਰਾ ਲਓਗੇ ਉਹ ਤੁਹਾਡੀ ਗੱਲ ਤੇ ਡਿਪੈਂਡ ਹੋ ਜਾਊਗਾ, ਕਿਉਂਕਿ ਕਈ ਵਾਰੀ ਕਿਸੇ ਨਾਲ ਗੱਲਬਾਤ ਕਰਨ ਤੇ ਹੀ ਬੜਾ ਫਰਕ ਪੈ ਜਾਂਦਾ। ਤੇ ਵਿਰਲ ਵਰਲ ਤੁਸੀਂ ਚੈੱਕ ਕਰ ਲਓ, ਤੇ ਬਾਕੀ ਮੈਂ ਜਮਾਂ ਕੋਲੇ ਬੈਠਾ ਤੇ ਵਾਸਤਾ ਹੀ ਨਹੀਂ ਕੋਈ। ਤੇ ਹੁਣ ਉਹਨੂੰ ਤੋਰ ਕੇ ਵਿਖਾਈਏ, ਇਹ ਕਿਹੜਾ ਸੂਆ?
ਇਹ ਤੀਜਾ ਸੂਆ ਸੂਈ ਹੈ ਜੀ,
ਵੇਖਣ ਨੂੰ ਦੂਜਾ ਲੱਗਦੀ ਹੈ ਨਾ,
ਕਹਿਣ ਨੂੰ ਪਤਾ ਦੂਜਾ ਵੀ ਕਹਿੰਦੇ ਆਪਾਂ, ਤੀਜਾ ਸਹੀ ਸੂਈ ਹੈ ਜੀ।
ਤੀਜਾ ਸਹੀ ਸੂਈ ਆ।
ਹਾਂਜੀ,
ਤੇ ਕਿੰਨੇ ਟਾਈਮ ਦੀ ਸੂਈ, ਕਿੰਨੇ ਦੁੱਧ ਤੇ ਆ ਇਹ?
ਇਹਨੂੰ ਅੱਜ ਛੇਵਾਂ ਦਿਨ ਸੂਈ ਨੂੰ ਆਈ।
ਛੇ ਦਿਨਾਂ ਦੀ ਸੂਈ ਆ,
ਇਹਦੇ ਥੱਲੇ ਬਾਰਾਂ ਤੋਂ ਬਾਹਰ ਭਰ ਦੁੱਧ ਹੈਗਾ ਹੁਣ।
ਬਾਰਾਂ ਕਿਲੋ ਦੁੱਧ ਕੋਈ ਵੀ ਆ ਜੇ, ਬੜੀ ਜ਼ਿਆਦਾ ਕੁਆਲਿਟੀ ਹੈ ਨਾ, ਮਗਰ ਕੱਟੀ ਹੈ ਨਾ, ਪੂਰੀ ਚੰਗੀ।
ਹਾਂ, ਤਿੰਨ ਡੰਗ ਚੋਲੇ ਪੂਰੀ, ਮਗਰ ਵੀ ਇਹਨੇ ਕੱਟੀ ਆਈ। ਹਾਂਜੀ, ਪੂਰੀ ਚੰਗੀ ਆਈ।
ਤੇ ਇਹਨੂੰ ਤੋਰ ਫਿਰ ਇਹਨੂੰ, ਤੇਰੇ ਤੋਂ ਤਾਂ ਨਹੀਂ ਡਰਦੀ?
ਉਹ ਨਹੀਂ ਡਰਦੀ, ਬਾਹਰ ਤੁਹਾਡੇ ਤੋਂ ਡਰੀ ਜਾਂਦੀ, ਹੋਰ ਕੋਈ ਵੀ ਆ ਜੇ ਉਹਨੂੰ ਨਹੀਂ ਕੋਈ ਕਹਿੰਦੀ ਨਾ, ਉਹ ਤਾਂ ਡਰਦਾ ਇਹਨੇ ਥੋੜ੍ਹਾ ਤੋਂ ਡਰੀ ਜਾਂਦੀ ਪਹਿਲੇ ਤਾਂ ਬਸ।
ਹਾਂ ਮੇਰੇ ਤੇ ਪਤਾ ਨਹੀਂ ਇਹਦਾ ਕੀ ਵੈਰ ਹੈ ਹਨਾ। ਬਸ ਪੁੱਤ ਬਸ,
ਨਾ ਮਕੜੀ ਅੰਦਰ ਹੀ ਅੰਦਰ ਬੰਦ ਨਹੀਂ, ਅੰਦਰ ਨੂੰ ਸਭ ਕੁਝ।
ਉਧਰ ਉਧਰ ਨੂੰ ਤੋਰ, ਉਧਰ ਨੂੰ। ਸੱਜਣੋ ਜਿਵੇਂ ਨਾ ਮੇਰੇ ਤੋਂ ਥੋੜੀ ਜਿਹੀ ਡਰੀ ਆ, ਤੇ ਬਾਕੀ ਓਕੇ ਰਿਪੋਰਟ ਝੋਟੀ ਆ।
ਮੇਰੇ ਤੋਂ ਵੀਡੀਓ ਮੰਗਾ ਲਈ ਕੋਈ ਵੀ ਜਿਹਨੇ ਲੈਣੀ ਹੋਈ ਨਾ, ਜਿੰਨਾ ਮਰਜ਼ੀ ਮੈਂ ਵੀਡੀਓ ਭੇਜ ਦੂੰਗਾ, ਜਿਹੜਾ ਮਰਜ਼ੀ ਹੋਵੇ।
ਤੇ ਹਾਂ ਇਹਦਾ ਰੇਟ ਕੀ ਰਹੂਗਾ?
ਇਹਦਾ ਮੁੱਲ ਜੋ ਮਰਜ਼ੀ ਕਰਾ ਲਓ ਜੀ, ਇਹਦਾ ਡੇਢ ਕਰਾ ਲਓ, ਭਲਾ ਇੱਕ ਚਾਲੀ ਕਰਾ ਲਓ, ਇੱਕ ਅਠੱਤੀ ਜੋ ਮਾਨਤਾਨ ਕਰ ਦਾਂਗੇ, ਅਠੱਤੀ ਚ ਨਹੀਂ।
ਓਕੇ, ਇੱਕ ਇੱਕ ਅਠੱਤੀ ਜੋ ਮਾਨਤਾਨ।
ਹਾਂਜੀ, ਦੁੱਧ
ਵੈਸੇ ਚੱਲ ਕੋਈ ਨਹੀਂ, ਆਪਾਂ ਦਿਨ ਦੁਨ ਲੱਗਦਾ ਬਾਹਰ ਕੱਢ ਕੇ ਬਣਾਵਾਂਗੇ ਵੀਡੀਓ ਇਹਦੀ।
ਹਾਂ ਕੋਈ ਨਹੀਂ ਆਪਾਂ।
ਤੇ ਆਹ ਸੱਜਣੋ ਫੇਰ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਬੜੀ ਟੌਪ ਦੀ ਝੋਟੀ ਆ ਤੇ ਚਵਾਈ ਦਾ ਟਾਈਮ ਆ ਜਿਵੇਂ ਮੈਂ ਤੁਹਾਨੂੰ ਦੱਸਿਆ। ਤੇ ਬਾਕੀ ਨਾ ਗੁਣਾਂ ਦੀ ਗੁਥਲੀ ਆ, ਇਹ ਚੀਜ਼ ਵੀ ਨੋਟ ਕਰ ਲਿਓ। ਧੰਨਵਾਦ।
ਕੋਈ ਨਹੀਂ, ਬਾਕੀ ਨਾ ਆਪਾਂ ਕੱਲ ਨੂੰ ਪਰਸੋਂ ਬਣਾਵਾਂਗੇ ਵੀਡੀਓ ਸਾਰੀਆਂ ਮੱਝਾਂ ਦੀ ਦੁਬਾਰਾ।
ਹਾਂ, ਜਿਹੜੇ ਨਵੇਂ ਮਾਲ ਆਇਆ ਉਹਨਾਂ ਦੀ ਵੀ ਤੁਹਾਨੂੰ ਵੀਡੀਓ ਵਿਖਾਵਾਂਗੇ, ਹੋਰ ਵੀ ਪਸ਼ੂ ਆਏ ਵੇ ਆ।
ਨਹੀਂ, ਹਾਂ, ਮੱਝ ਕੱਲ ਨੂੰ ਇੱਕ ਹੋਰ ਆ ਜਾਣੀ ਆ ਜੀ।
ਤੇ ਆਹ ਝੋਟੀ ਜਮਾ ਅੱਜ ਰੈਡੀ ਸੀਗੀ ਵੀ, ਕਿਉਂਕਿ ਜੇ ਕੋਈ ਭੈਣ ਭਰਾ ਜੇ ਉਹਨੂੰ ਕੋਈ ਐ ਨਾ ਹੋਵੇ ਵੀ ਪਸ਼ੂ ਆ ਕੇ ਯਾਰ ਖਰਾਬ ਕਰੇ। ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖੋ।